Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 79ਵਾਂ ਦਿਨ। ਦੇਖੋ ਮਿੱਤਰੋ, ਧੁੱਪ ਦੇਖੋ, ਕਹਿ ਸਕਦਾ ਕੋਈ ਵੀ ਜਨਵਰੀ ਚੱਲਦੀ ਹੈ? ਦੇਖੋ ਪੂਰੀ ਤਿੱਖੀ ਧੁੱਪ ਹਾਂ ਪੈਂਦੀ ਹੈ ਜਮਾ ਹੈ ਪੂਰੀ। ਦੇਖੋ, ਕਹਿ ਦੂਗਾ ਕੋਈ ਵੀ ਜਨਵਰੀ ਚੱਲਦੀ ਹੈ? ਇਸ ਵਾਰ ਤਾਂ ਯਾਰ ਮੌਸਮ ਨੇ ਕਮਾਲ ਹੀ ਕਰਤੀ। ਪਤਾ ਨਹੀਂ ਰੱਬ ਨੂੰ ਪਹਿਲਾਂ ਪਤਾ ਸੀ ਵੀ ਪ੍ਰੀਤ ਬਲੌਗ ਬਣਾਊਗਾ। ਕਰੋ ਚੈੱਕ। ਬਚ ਹੀ ਗਏ ਜੀ ਸਾਡੇ ਕਟਰੂ। ਮੈਨੂੰ ਤਾਂ ਐਂ ਸੀ ਕਿਹੜਾ ਸਿਆਲ ਕੱਢਣਗੇ, ਲੱਗਦਾ ਕੱਢ ਹੀ ਜਾਣਗੇ ਜਿਹੜੇ ਹਿਸਾਬ ਤੇ ਕੱਖ ਜੇ ਖਾਂਦੇ ਨੇ।
ਆਪਣੇ ਪਹਿਲਾਂ ਕਿੱਥੇ ਹੁੰਦੀ ਸੀਗੀ?
ਠੁੱਲੂ ਚੱਲਿਆ ਸਕੂਲ? ਚੱਲੇ ਜੀ ਬੱਚੇ ਵੀ ਅੱਜ ਸਕੂਲ ਜਾਣਾ।
3 ਦਿਨਾਂ ਦੀ ਛੁੱਟੀ ਜਾਂ ਪੂਰੇ 4 ਦਿਨ ਜਾਂ ਮਹੀਨੇ ਹੁੰਦੇ, 3 ਦਿਨ ਆਪਣੇ ਕੋਲੇ ਲਾ ਗਏ, ਤੀਜੇ ਦਿਨ ਵਗ ਗਏ। ਉਦੋਂ ਸਮਝ ਲੈ ਦੂਜੇ ਦਿਨ ਜਾ ਕੇ ਫੇਰ ਉਹ ਗਾਂ ਹੱਥ ਵਧਾਤੀਆਂ।
ਅੱਜ ਪੂਰੀਆਂ ਹੋ ਗਈਆਂ ਯਾਰ ਇਹਨਾਂ ਦੀਆਂ ਛੁੱਟੀਆਂ।
ਪੂਰੀਆਂ ਹੋ ਗਈਆਂ ਅੱਜ।
ਅੱਜ ਜਾਣਗੇ ਸਾਰੀ ਜਵਾਕ ਆ।
ਸਾਰੇ ਸਾਰੇ ਉਹ ਵਧੀਆ।
ਫਿਰ ਜੱਸੀ ਵਰਨ ਤੇ ਮਾਨਾ ਦਾ ਭਿੰਦੀ ਆ ਗਿਆ ਜੀ। ਢੋਲੀ ਲੈਣ ਆਏ ਸੀ, ਕਹਿੰਦੇ ਸਪਰੇਅ ਕਰਦੇ ਅੱਜ ਦਿਨ ਬਹੁਤ ਵਧੀਆ ਸਪਰੇਅ ਵਾਲਾ।
ਪਾਪੜ।
ਪਾਪੜ ਉੱਥੇ ਭੱਠੇ ਤੇ।
ਭੱਠੇ ਤੇ ਪੈ ਗਿਆ।
ਆਲੂ ਵਾਲੇ ਤੇ।
ਅੱਛਾ, ਚੱਲ ਕੀ ਕਰ ਰਿਹਾ ਉੱਥੇ?
ਟਰੈਕਟਰ ਹੀ ਚਲਾਉਣਾ ਗਾਰੇ ਵਾਲਾ।
ਕਿੰਨੀ ਤਨਖਾਹ?
ਤਨਖਾਹ 14-15 ਹਜ਼ਾਰ ਕਹਿੰਦੇ।
ਕਹਿੰਦਾ ਬਾਈ ਜਦੋਂ ਆਪਾਂ ਚੀਜ਼ ਕਰਿਆ, ਆਪਾਂ ਹੱਕ ਜਿਹੜਾ ਖਾਣਾ ਉਨਾ ਕੁ।
ਵਧੀਆ ਵਿਹਲੇ ਨੂੰ ਤਾਂ।
ਕਹਿੰਦਾ ਮੇਰੇ ਕਿਹੜਾ।
ਫਿਰ ਜੱਸੀ ਕਹਿੰਦਾ ਜੀ ਇੱਕ ਅਨਾਉਂਸਮੈਂਟ ਕਰਨੀ ਆ ਮੈਂ ਤੈਨੂੰ ਨਾਲੇ ਦਰਸ਼ਕਾਂ ਨੂੰ ਸਾਰਿਆਂ ਨੂੰ। ਮੈਂ ਕਿਹਾ ਕਰਦੇ ਆ ਜਾ।
ਆਪਣੇ ਰੇਡੂਆ ਲੱਗ ਜੂ।
ਬਸ ਠੀਕ ਆ।
ਠੀਕ ਹੈ, ਪਰਸੋਂ ਨੂੰ ਚੌਥੇ ਨੂੰ ਪੰਜਵੇਂ ਨੂੰ ਭੋਗ ਤੱਕ ਆਉਣਾ ਜ਼ਰੂਰ।
ਬਸ ਜ਼ਰੂਰ ਬਾਈ ਜ਼ਰੂਰ।
ਠੀਕ ਹੈ। ਪ੍ਰਗਾਸ ਤੋਂ ਲੈ ਕੇ ਸਵੇਰੇ ਆ ਜਿਓ ਤੜਕੇ ਟਾਈਮ ਨਾਲ ਹੀ। 8 ਵਜੇ ਤੁਰ, 7 ਵਜੇ ਆ ਜਿਓ, ਠੀਕ ਹੈ। 3 ਦਿਨ ਉੱਥੇ ਹੀ ਰਹਿਣਾ।
ਬਸ ਠੀਕ।
ਸ਼ਾਮ ਨੂੰ ਵੀ ਹੱਥ ਨੇ ਦੁੱਧ ਲੈ ਕੇ।
ਬਸ ਠੀਕ ਆ ਬਾਈ, ਸੱਦਾ ਆ ਗਿਆ ਆਪਾਂ ਨੂੰ।
ਹਾਂ।
ਪਾਠ ਦਾ।
ਤੇ ਇੱਕ ਹੋਰ ਕਿਸੇ ਨੂੰ ਬੇਨਤੀ ਕੀਤੀ ਜਾਂਦੀ, ਜੇ ਕਿਸੇ ਕੋਲ ਟਰੈਕਟਰ ਖੜਾ ਹੋਵੇ ਸੋਨਾਲੀਕਾ।
ਬਸ ਜ਼ਰੂਰ। ਹਾਂ, ਚਾਹੀਦਾ ਹੈ।
ਹਾਂ, ਸੋਨਾਲੀਕਾ ਚਾਹੀਦਾ ਹੈ। ਜਾਂ ਵੀ ਸੋਨਾਲੀਕਾ ਹੀ, ਹਾਂ, ਸੋਨਾਲੀਕਾ ਵੱਧ ਦੀ ਡਿਮਾਂਡ ਹੈ 855 ਜੇ ਮਤਲਬ ਉਹ ਬੰਦੇ ਨੇ ਉਹ 3 ਕੁ ਲੱਖ ਲਾਉਣਾ ਬੰਦੇ ਨੇ।
855 ਖੜਾ ਤਾਂ ਹੈਗਾ, ਤੈਨੂੰ ਦੱਸਿਆ।
ਹੁੰਦਾ ਚ ਮੰਡੀ ਤੇ ਜਾਊ, ਕਈ ਵਾਰ ਕਿਸੇ ਕੋਲ ਘਰ ਪਰਿਵਾਰ ਖੜਾ ਹੁੰਦਾ ਸੋਨਾਲੀਕਾ।
ਬਸ ਠੀਕ ਹੈ ਜੀ, ਠੀਕ ਹੈ। ਕਰੋ ਗੌਰ ਮਿੱਤਰੋ।
ਮੈਂ ਤੈਨੂੰ ਕਹਿਣਾ ਸੀ ਅੱਜ।
ਬਸ ਠੀਕ ਹੈ।
ਹਾਂ, ਮੈਂ ਤੈਨੂੰ ਕਹਿਣਾ ਸੀ, ਮੇਰੇ ਹੁਣ ਯਾਦ ਆ ਗਿਆ।
ਯਾਕ। ਬਸ ਠੀਕ ਆ, ਉੱਥੇ ਲਾਵਾਂਗੇ ਹਾਜ਼ਰੀ ਚੰਗਾ। ਕਰਦੇ ਸਪਰੇਅ ਸਪਰੂ। ਪੈਸੇ ਵੀ ਆ ਗਏ ਮਿੱਤਰੋ, ਦੋਧੀ ਵੀ ਫੜਾ ਗਿਆ ਪੈਸੇ। ਹੁਣ ਚੱਲੇ ਜੀ ਆਪਾਂ ਮੰਮੀ ਨੂੰ ਮਾਸੀ ਕੇ ਛੱਡਣ, ਨਾਲੇ ਆਪਾਂ ਫੜ ਦਾਂਗੇ ਆਪਣਾ ਫੋਨ, ਬੈਟਰੀ ਪਾਉਣ ਵਾਲਾ। ਅੱਜ ਦੇਊਗਾ, 3 ਦਿਨ ਹੋ ਗਏ। ਆ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ।
ਲੈ ਲੈ। ਆ ਗਿਆ ਮਿੱਤਰੋ ਮਾਸੀ ਕਾ ਘਰ। ਮਾਸੀ ਕੇ ਪਹੁੰਚ ਗਏ ਜੀ ਆਪਾਂ, ਪੁੱਛਾਂ ਮਾਸੜ ਦਾ ਹਾਲ ਚਾਲ। ਹੋਰ ਲੋਟ ਆ ਮਾਸੜ, ਕਿਵੇਂ ਚੱਲਦੀ ਹੈ ਜ਼ਿੰਦਗੀ? ਮੁਰਗੇ ਰੱਖ ਲਿਆ ਆ, ਚੂਰੀ ਆ, ਰੋਟੀ ਚੂਰੀ ਆ ਕਿ ਦਾਣੇ ਜੇ ਉਹ? ਇਹ ਧੁੱਪ ਨਿਕਲੀ ਅੱਜ, ਮੈਸਾਂ ਨਵਾ ਦੀਆਂ, ਦਿਨ ਬਹੁਤ ਵਧੀਆ ਅੱਜ ਹਨਾ। ਕਮਾਲ ਹੀ ਕਰੀ ਪਈ ਅੱਜ ਦਿਨ ਦੀ। ਹੈਂ?
ਉਹ ਦਿਨ ਸਮਾਂ ਐਂ ਦਾ ਵੀ ਦਿਨ ਵੱਧ ਗਿਆ, ਦਿਨੋਂ 20 ਮਿੰਟ ਦਿਨ ਵੱਧ ਗਿਆ।
ਹਾਂ।
ਦਿਨ ਵੱਡੇ ਹੋ ਗਏ।
ਸਹੀ ਗੱਲ ਆ, ਦਿਨ ਬਹੁਤ ਵੱਡੇ।
20-25 ਮਿੰਟ ਵੱਧ ਗਿਆ।
ਹਾਂ।
ਤੇ ਲੋਹੜੀ ਚ ਕੈ ਦਿਨ ਨੇ?
ਲੋਹੜੀ ਚ ਤਾਂ ਪੰਜ ਕੁ ਦਿਨ ਹੀ ਨੇ।
ਬਸ ਫਿਰ ਕਿਤੇ ਲੋਹੜੀ ਹੋਊ, ਉਹਦੇ 25 ਮਿੰਟ ਵੱਧ ਜਾਣਗੇ।
ਬਸ। ਦਿਨ ਵਿਚਾਰਾ ਆਹ ਦੇਖ, ਐਤਕੀ ਤਾਂ ਕਮਾਲ ਹੀ ਆ ਮਾਸੜ ਲੈ। ਪਹਿਲਾਂ ਅੱਗੇ ਜਦੋਂ ਕਹਿੰਦੇ ਬਰਸੀਨ ਵੱਢਦੇ ਆਏ, ਪਹਿਲਾਂ ਕੋਰਿਆ ਹਟਾਉਂਦੇ, ਸੋਟੀ ਨਾਲ ਅਸੀਂ ਹਟਾਉਂਦੇ।
ਹੋਰ।
ਐਤਕੀ ਤਾਂ ਮੈਂ ਕਿਹਾ ਕੋਈ ਤਾਂ ਉਹੀ ਨਹੀਂ ਸਿਆਲਾਂ ਦਾ।
ਉਹ ਕੀ ਕਰਨਾ ਕੋਰੇ ਤੋਂ?
ਊਂ ਗੱਲ ਕਰਦੇ ਆ, ਠੰਡ ਐਤਕੀ ਬਹੁਤ ਘੱਟ ਪੈ ਰਹੀ ਹੈ। ਅਮਰੂਦ ਚੈੱਕ ਕਰੋ ਮਿੱਤਰੋ ਸਾਈਜ਼। ਦੋਨੇ ਹੀ ਡਿੱਗ ਗਏ, ਦੋਨੇ ਹੀ ਟੁੱਟ ਗਏ। ਅਮਰੂਦ ਦੇਖੋ ਜੀ ਸਾਈਜ਼ ਕਿੱਡਾ ਮਾਸੜ ਕੇ ਅਮਰੂਦਾਂ ਦਾ, 100 ਜੱਡਾ। ਇੱਕ ਤਾਂ ਆਪ ਹੀ ਡਿੱਗ ਪਿਆ, ਮੈਂ ਤਾਂ ਇੱਕ ਤੋੜਦਾ ਸੀ। ਅਮਰੂਦ ਵੀ ਬੜਾ ਡਾਬਲਾ ਮਿੱਤਰੋ, ਖਾਧਾ ਨਹੀਂ ਜਾਂਦਾ ਸਾਰਾ। ਤਾਂ ਖਾਧਾ ਗਿਆ, ਬਸ ਹੋ ਗਈ।
ਹੈਂ? ਖਾ ਲਾ ਹੁਣ ਅੱਜ ਦੀ।
ਖਾਧਾ ਨਹੀਂ ਜਾਂਦਾ, ਉਹ ਡਾਬਲ ਹੀ ਬੜਾ। ਹੋਰ।
ਉਹ ਸੰਭਾਲ ਨੂੰ ਪਾ ਕੇ ਨਹੀਂ ਖਾਧਾ ਜਾਂਦਾ।
ਚੱਲਿਆ ਮੈਂ ਤਾਂ ਫਿਰ ਬੈਟਰੀ ਜਿਹੀ ਫੜ ਕੇ ਉਦੋਂ ਘਰ ਨੂੰ। ਆ ਰੇਹ ਰੂ ਜਿਹਾ ਦੇਖਦਾ ਯਾਰ, ਜੇ ਸਿੱਟਣਾ ਹੋਇਆ। ਜੌਂ ਬੀਜੇ ਨੇ ਵਾਹ ਕੇ ਕਣਕ ਤਾਂ। ਚੱਲਿਆ ਫਿਰ ਤੂੰ? ਮੈਂ ਤਾਂ ਆਪ ਚੱਲਿਆ। ਹੈਂ? ਬੁੜੀ ਤਾਂ ਇੱਥੇ ਹੀ ਰਹੂ, ਕਹਿੰਦੀ ਗੱਲਾਂ ਬਾਤਾਂ ਕਰਦੀਆਂ। ਚੱਲ ਮਾਂ ਫਿਰ ਮੈਂ ਵੀ ਜਾਣਾ, ਬਾਰੂ ਤਾਂ ਜਾਂਦਾ। ਚੱਲ ਆਪ ਹੀ ਆ ਜਾਏਗੀ। ਬਸ ਠੀਕ ਆ। ਹੁਣ ਫੜਨਾ ਮਿੱਤਰੋ ਆਪਾਂ ਮੋਬਾਈਲ। ਫਿਰ ਪਹੁੰਚੇ ਮਿੱਤਰੋ ਜੱਗੀ ਦੀ ਦੁਕਾਨ ਤੇ ਮੋਬਾਈਲਾਂ ਦੀ ਤੇ। ਫਿਰ ਐਂ ਹੋ ਜਾਂਦਾ ਨਾ ਵੀ ਪੈਂਦੀ ਨਹੀਂ ਹੁੰਦੀ ਬੈਟਰੀ, ਤਾਂ ਕਹਿਣਾ ਫਿਰ ਮੁੜਨਾ ਪੈਂਦਾ ਖਾਲੀ। ਮੈਂ ਪਹਿਲਾਂ ਪੁੱਛ ਲਈਏ ਵੀ ਪਾ ਤੀ ਵੀ ਫੇਰ ਬਣਾਵਾਂਗੇ। ਪਾਈ ਗਈ? ਪਾਈ ਗਈ, ਹੁਣ ਬਣਨ ਲੱਗਿਆ। ਪਾਈ ਗਈ ਹੁਣ ਤਾਂ। ਹੁਣ ਤਾਂ ਤਿੰਨ ਦਿਨ ਹੋ ਗਏ।
ਪਈ ਨਹੀਂ ਅਜੇ।
ਮੈਨੂੰ ਤਾਂ ਐਂ ਸੀ ਇਹ ਹੱਸਦਾ ਕਿਤੇ ਵੀ ਪਾਤੀ, ਸੱਚੀ ਨਹੀਂ ਪਾਈ ਯਾਰ, ਕਹਿੰਦਾ ਆਥਣੇ ਆਈਂ। ਦਿਨ ਜਿਹਾ ਵਧੀਆ ਮਿੱਤਰੋ ਅੱਜ, ਫਿਰ ਆਪਾਂ ਵੀ ਸੁੱਟ ਦਿੰਦੇ ਆ ਰੇਹ ਜਾਓ ਡੂਢ ਕੁ ਕਿੱਲੇ ਚ ਤਾਂ। ਭਰ ਲੈ ਝੋਲਾ ਮਿੱਤਰੋ, ਫਿਰ ਸੁੱਟ ਦਈਏ ਅੱਜ।
ਬਰਸੀਨ ਤੋਂ ਕਰਤੀ ਸ਼ੁਰੂਆਤ ਰੇਹ ਦੀ ਮਿੱਤਰੋ, ਫਿਰ ਪਹਿਲਾਂ ਛੋਟੀ ਜਿਹੀ ਚੋਂ। ਫੜਤਾ ਮਿੱਤਰੋ, ਫੜਤਾ ਮਿੱਤਰੋ ਆ ਬਰਸੀਨ ਜੀ ਵੀ। ਹੁਣ ਤਾਂ ਊਂ ਹੀ ਜਾਊ ਇਹ ਬਰਸੀਨ ਜੀ, ਫੇਰ ਆਈਂ ਆਊਗੀ ਜਦੋਂ ਚੱਲ ਪਈ, ਫਿਰ ਤਾਂ ਊਂ ਹੀ ਜਾਂਦੀ ਹੈ। ਹੁਣ ਸਿੱਟਦੇ ਆ ਮਿੱਤਰੋ ਕਣਕ 'ਚ। ਅੱਜ ਦਾ ਨਾ ਵਧੀਆ, ਮੈਂ ਕਿਹਾ ਚੱਲ ਇੰਨਾ ਕੁ ਤਾਂ ਸਿੱਟ ਲਈਏ, ਊਂ ਤਾਂ ਆਪਾਂ ਉਹ ਬਾਈ ਜੀ ਤੋਂ ਸਟਿਆ ਲੈਂਦੇ ਹੁੰਦੇ ਆ ਪਿੰਡੀ ਵਾਲੇ ਤੋਂ, ਕੇਰਾਂ ਤਾਂ ਉਹ ਤੋਂ ਸਟਿਆ ਲਿਆ ਸੀ। ਮੈਂ ਕਿਹਾ ਚੱਲ ਅੱਜ ਦਿਨ ਵਧੀਆ, ਆਪ ਹੀ ਸਿੱਟ ਦਿੰਦੇ ਹਾਂ, ਵਿਹਲੇ ਆ, ਟਾਈਮ ਹੈਗਾ। ਇਹ ਤਾਂ ਕਈ ਵਾਰੀ ਟਾਈਮ ਜਿਹਾ ਨਹੀਂ ਹੁੰਦਾ, ਐਂ ਹੁੰਦਾ ਵੀ ਕਿਤੇ ਜਾਣਾ ਕਰਨਾ, ਉਲਝੇ ਹੁੰਦੇ, ਫੇਰ ਐਂ ਹੁੰਦਾ ਵੀ ਚੱਲ ਸਟਿਆ ਲੈਂਦੇ ਹਾਂ, ਕਿਹੜਾ ਬਾਹਲਾ ਉਹ ਕਰਦੇ ਆ ਯਾਰ। ਇੰਨਾ ਕੁ ਵਾਹਣੀ ਕਰਦੇ ਆ ਬਸ 5 ਕੁ ਕਿੱਲੇ, ਹੁਣ ਬਾਕੀ 1.5 ਕਿੱਲੇ 'ਚ ਜਾਵਾਂ, ਤਾਂ ਕਰਕੇ ਐਂ ਹੁੰਦਾ ਵੀ ਸਟਿਆ ਲੈਂਦੇ ਹਾਂ, ਫੇਰ ਵੀ ਕੋਈ ਫਰਕ ਨਹੀਂ ਪੈਂਦਾ। ਡਲੇ ਬਹੁਤ ਨੇ ਮਿੱਤਰੋ। ਇਹ 'ਚ ਉਹਦੇ ਜੰਮਿਆ ਹੋਇਆ ਸੀ ਨਾ ਜਿਹੜਾ ਚੱਕ ਕੇ ਲਿਆਂਦਾ ਰੇਹੜੀ ਤੋਂ, ਸਾਰੇ ਹਾਲ ਤਾਂ ਭੰਨ ਲਈ ਐ ਚੱਕ ਚੱਕ, ਤਾਂ ਇਹਨੂੰ ਸੁੱਟ ਲਈ, ਫੇਰ ਵੀ ਇੰਨੇ ਰਹਿ ਗਏ। ਦੂਜੀ ਬੋਰੀ 'ਚ ਪਾਈ ਜਾਵਾਂਗੇ, ਬਾਅਦ 'ਚ ਕੁੱਟ ਲਾਂਗੇ। ਇਹ ਤਾਂ ਸੁੱਟਤਾ ਮਿੱਤਰੋ ਆਹ ਕਿਆਰੇ ਜੇ ਤਾਂ ਅੱਧੇ ਕਿੱਲੇ ਜੇ 'ਚ। ਹੁਣ ਚੱਲਾਂਗੇ ਉਹ ਕਿੱਲੇ 'ਚ। ਫਿਰ ਆ ਗਏ ਜੀ ਆਪਾਂ ਲੰਮੇ ਕਿੱਲੇ 'ਚ। ਦੇਖੋ ਜਿੱਧਰੋਂ ਹਵਾ, ਇੱਧਰੋਂ ਤਾਂ ਦੂਰ ਤੱਕ ਜਾਂਦਾ ਨਾ, ਉਧਰੋਂ ਘੱਟ ਆਉਂਦਾ ਜਦੋਂ ਉਧਰੋਂ ਆਏ ਹੁੰਦੇ। ਇੱਥੋਂ ਤਾਂ ਐਂ ਮਾਰ ਉਹ ਤੱਕ ਜਾਂਦਾ ਹਵਾ ਉਧਰੋਂ ਆ ਨਾ। ਉਹਨਾਂ ਰੇਹ ਸੁੱਟਣ ਦੇ ਟਾਈਮ ਨਹੀਂ ਲੱਗਦਾ ਜਿੰਨਾ ਡਲੇ ਫੁੱਟਣ ਤੇ ਲੱਗਦਾ। ਆਹ ਦੇਖੋ ਐਂ ਨੇ। ਫੇਰ ਆ ਗਿਆ ਜੀ ਮੰਨਾ ਆਪਣੇ ਕੋਲੇ। ਮੰਨੇ ਨੂੰ ਮੈਂ ਕਿਹਾ, ਮੰਨੇ ਮੈਂ ਸੁੱਟਦਾ ਰੇਹ, ਤੂੰ ਬਣਾ ਵੀਡੀਓ। ਫਿਰ ਮੰਨੇ ਨੂੰ ਬਣਾਇਆ ਜੀ ਕੈਮਰਾਮੈਨ, ਕਰੋ ਚੈੱਕ ਮਿੱਤਰੋ।
ਹਾਏ ਅਸੀਂ ਵਿਹਲੇ ਹੋ ਜੀ, ਸਾਡਾ ਪ੍ਰੀਤ ਜੱਟ ਲਾਈਫ 'ਚ ਰੇਹ ਸੁੱਟ ਰਹੇ ਨੇ। ਇਹ ਤੋਂ ਬਾਅਦ ਵਿਹਲਾ ਹੋ ਗਿਆ, ਅਸੀਂ ਆਥਣੇ ਜੀ ਤੁਹਾਨੂੰ ਵੀਡੀਓ ਪਾਵਾਂਗੇ, ਉਹ ਤੁਸੀਂ ਦੇਖੋ। ਠੀਕ ਆ ਜੀ, thank you ਜੀ।
ਸੁੱਟਤਾ ਮਿੱਤਰੋ ਰੇਹ ਤਾਂ ਫਿਰ ਇਹ 'ਚ ਮਾਰੀ ਡੂਢ ਬੋਰੀ, 1.5 ਕਿੱਲੇ 'ਚ। ਇੰਨਾ ਕੁ ਬਚ ਚੱਲਿਆ। ਕਣਕ ਆਪਣੀ ਪੂਰੀ ਓਕੇ ਰਿਪੋਰਟ। ਆਹ ਰੇਹ ਦੱਸੂਗਾ ਬਸ। ਹੁਣ ਇਹਦਾ ਸਪਰੇਅ ਵੀ ਕਰਾ ਦਈਏ ਗੁੱਲੀ ਡੰਡੇ ਤੇ ਆ ਪਾਲਕੀ ਜੀ। ਹਾਲ ਕਰਿਆ ਆਪਾਂ ਮਾਂਜੂ ਇਹਨੂੰ, ਆ ਬਾਥੂ ਬੱਪਾ ਜਿਹਾ ਜਿਹੜਾ ਹੈਗਾ ਵਿੱਚ ਹੀ ਪਵਾ ਦਿਆਂਗੇ।
ਆਟੋ ਦੇਖੋ ਮਿੱਤਰੋ, ਇੱਥੇ ਹੀ ਰਹਿੰਦੀ ਹੈ ਇਹ। ਆ ਵੀ ਆਉਂਦੇ ਆਉਂਦੇ ਨੇ ਥੋੜੇ ਦਿਨਾਂ ਬਾਅਦ ਗੇੜਾ ਮਾਰਨ। ਇਹਨੂੰ ਕੀ ਕਹਿੰਦੇ ਹੁੰਦੇ ਨੇ ਸਾਡੇ ਤਾਂ, ਓਲੀ ਕਹਿੰਦੇ ਹੁੰਦੇ ਅਸੀਂ, ਓਲੀ। ਓਲੀਆਂ ਬਹੁਤ ਕਾਵਾਂ ਰੌਲੀ ਪਾਉਂਦੀਆਂ ਨੇ ਇਹ। ਉਹ ਬੈਠੇ ਬਹੁਤ ਰੌਲਾ ਪਾਉਂਦੀਆਂ ਨੇ ਜੀ ਇਹ। ਇਕੱਠੀਆਂ ਹੋ ਕੇ ਪੂਰਾ ਗਾਹ ਪਾਉਂਦੀਆਂ ਨੇ ਜਵਾਕਾਂ ਵਾਂਗੂ। ਹੋਰ ਉਹ ਫਿਰਦੀਆਂ ਨੇ। ਹੋ ਗਈਆਂ ਨਾ ਇਕੱਠੀਆਂ। ਦੋ ਹੋ ਗਏ ਮਿੱਤਰੋ। ਸੰਨੀ ਵੀ ਕਰਦੀ ਆ ਤੇ ਸੰਨੀ ਵੀ ਲੇਟ ਆਪਣੀ। ਤੂੜੀ ਦਾ ਪਾਈ ਪਿਆ ਕੱਲਾ ਖਲ ਤੇ ਉਹੀ ਪਾਉਣਾ ਦਾਣਾ ਜਿਹਾ। ਅਸੀਂ ਮਿੱਤਰੋ ਖਲ ਜੀ ਵੀ ਭਿਉਂਤੀ ਪਈ ਆ। ਆਹ ਮਿੱਤਰੋ, ਇਹ ਹੁੰਦੀ ਆ ਸੰਨੀ। ਆਹ ਖਲ ਚ ਮਾਰੋ ਹੱਥ ਪਹਿਲਾਂ, ਚਮਚਾ ਨਿਕਲਿਆ ਦੇਖੋ। ਆਹ ਦੇਖੋ ਮਿੱਤਰੋ, ਐ ਹੁੰਦੀ ਆ ਸੰਨੀ। ਠੰਡੀ ਠੰਡੀ, ਠੰਡਾ ਠੰਡਾ। ਖਲ ਨੂੰ ਪਹਿਲਾਂ ਐ ਕਰੋ, ਫਿਰ ਐ ਪਾਈ ਜਾਂਦੀ ਹੈ ਜੀ ਸੰਨੀ ਸਾਡੇ। ਪਾਣੀ ਲਿਆਵਾਂ ਮੈਂ ਤੂੜੀ ਦੇ ਬਾਅਦ ਫਾਈ ਤੇ ਪਾ। ਫੇਰ ਮਾਰਿਆ ਮਿੱਤਰੋ ਆਪਾਂ ਹੱਥ, ਰਲਾਇਆ ਚੰਗੀ ਤਰ੍ਹਾਂ ਖਲ ਤੇ ਤੂੜੀ ਨੂੰ ਆਪਸ 'ਚ ਸੌਂਕ ਨਾਲ। ਫੇਰ ਆ ਗਈ ਮਿੱਤਰੋ ਦਾਣੇ ਦੀ ਵਾਰੀ। ਫਿਰ ਆਪਾਂ ਪਾਇਆ ਦਾਣਾ ਤੂੜੀ ਤੇ। ਦਾਣਾ ਪਾ ਕੇ ਫੇਰ ਮਾਰਿਆ ਮਿੱਤਰੋ ਦੁਬਾਰੇ ਹੱਥ। ਐਂ ਰਲਦੀ ਆ ਬਾਈ ਸੰਨੀ, ਇਹਨੂੰ ਕਹਿੰਦੇ ਨੇ ਸੰਨੀ। ਕਰੋ ਚੈੱਕ, ਹੋਰ ਕੌਣ ਕੌਣ ਰਲਾਉਂਦਾ ਦੱਸੋ। ਦੁੱਧ ਵਾਲੀਆਂ ਨੂੰ ਤਾਂ ਦਾਣਾ ਫਿਰ ਫੁੱਲ ਹੀ ਪਾਈਦਾ ਬਾਈ, ਜਿਹੜੀਆਂ ਦੁੱਧ ਦਿੰਦੀਆਂ ਨੇ। ਆ ਦੂਜੀਆਂ ਕੱਟੀਆਂ ਨੂੰ ਬਾਈ, ਜਿਹੜੀਆਂ ਛੋਟੀਆਂ ਨੇ, ਉਹਨਾਂ ਨੂੰ ਤਾਂ ਬੱਤ ਜਿਹਾ ਹੀ ਪਾਈਦਾ ਫਿਰ। ਅਸੀਂ ਤਾਂ ਐਂ ਜੀ ਪਾਉਂਦੇ ਆ, ਬਾਕੀ ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ ਬਾਈ। ਸੰਨੀ ਸੁੰਨੀ ਕਰਕੇ ਮਿੱਤਰੋ ਬੰਨ੍ਹਦੇ ਆ ਮੈਸਾਂ। ਚੱਕੋ ਬਈ। ਬਹਿ ਜਾ ਓਏ। ਆ ਜਾ, ਆ ਜਾ, ਆ ਜਾ। ਕਿਉਂ? ਆ ਤਾਂ ਧੁੱਪ ਨਿਕਲੀ ਆ ਸਮਾਂ ਦੀ। ਖੜ ਜਾ ਯਾਰ ਰੈਂਬੋ। ਆ ਜਾ ਤਾਈ।
ਹੋਰ ਠੀਕ ਹੈ ਤਾਈ?
ਠੀਕ ਕਰਕੇ ਤੇਰੇ ਕੋਲੇ ਆ ਗਈ।
ਇਦੋਂ ਠੀਕ ਕੀ ਹੋਊ, ਦੇਖ ਤਾਂ ਸਹੀ ਤਾਈ। ਤਾਈ ਨੇ ਧੁੱਪ ਦਾ ਲਾਹਾ ਲੈ ਲਿਆ ਅੱਜ।
ਕਾਹਦਾ ਲੈ ਲਿਆ ਲਾਹਾ?
ਵੀ ਧੁੱਪ ਨਿਕਲੀ ਐ।
ਤੇਰੇ ਨਿਉਂਦੇ ਬਾਹਮਣ ਭੁੱਖੇ ਮਰ ਗਏ।
ਕਿਉਂ?
<laughs> ਵਾਹ ਤੇਰੇ ਨਾਲ ਬੱਚੇ ਜਿਉਣ ਤੇ ਪਰਮਜੀਤ ਕਹਿੰਦੀ ਤੂੰ ਧੁੱਪੇ ਪੈ ਜਾ, ਹਾਏ ਲੱਤਾਂ ਚ ਭਰ ਦੇ ਲੈ। ਮੁੜ ਕੇ ਕਿ ਮੈਂ ਆਉਂਦੀ ਹਾਂ, ਪਤਾ ਨਹੀਂ ਦਰਦ ਉੱਠਣ ਲੱਗ ਗਈ। ਮੁੜ ਕੇ ਕਹਿੰਦੀ ਇੱਧਰ ਦੀ ਨਾ ਜਾਈਂ, ਹਰਪਾਲ ਕੇ ਘਰ ਵਿੱਚ ਦੀ ਜਾ। ਉਹਦੀ ਬਾਟੀ ਫੜਾਉਣ ਗਈ ਤੀ।
ਆਹੋ।
ਮੈਂ ਕਿਹਾ ਤਾਂ ਆਉਣੋਂ ਹਟ ਗਈ ਸਾਡੇ ਹਰਪਾਲ। ਮੈਂ ਕਿਹਾ ਕਾਹਨੀ ਪੌਂਚੀਆਂ ਪੂੰਚੀਆਂ ਬਣਾਉਣ ਲੱਗ ਗਈ।
ਕੰਮ ਜੀ ਉਹ।
ਪੌਂਚੀਆਂ ਦਾ ਚੱਲਦਾ ਪੂਰਾ ਕੰਮ ਸਾਡੇ ਆਰੇ।
ਪੌਂਚੀ ਹੈਗਾ।
ਕੋਲ ਹੀ ਪਏ ਨੇ ਆਦੇ, ਬਣਦੀਆਂ ਨੇ ਤਿਆਰ।
ਜੀ ਉਹ ਹੋ ਜਾਂਦੀ ਸਾਰਾ ਦਿਨ।
ਹੈਂ?
ਰਾਣੀ ਆ।
ਇਹ ਤਾਂ ਸਾਡੇ ਨਾਲ ਹੀ ਰਹਿੰਦਾ ਹੈ।
ਫੇਰ ਰਾਣੀ ਆ ਗਈ ਫੇਰ ਮੈਂ।
ਆਹ ਦੇ ਐ ਪਿਆ ਤਾ ਜੀ ਸਮਾਨ ਇਹ ਪੌਂਚੀਆਂ ਦਾ ਤਾਂ।
ਚੱਲ ਕੋਈ ਨਾ, ਬਣਾ ਲਓ।
ਤਾਈ ਆ ਗਈ ਅੱਜ ਗੱਲਾਂ ਸੁਣਾਉਣਾ ਮੈਂ।
ਹੋਰ ਵਧੀਆ, ਬਸ ਜਿੰਨਾ ਚਿਰ ਜਿਉਂਦੇ ਆ ਓਨਾ ਚਿਰ ਵਧੀਆ, ਜਦੋਂ ਮਰ ਗਏ ਉਦੋਂ ਘਟੀਆਂ।
ਉਦੋਂ ਤਾਂ ਫਿਰ ਘਟੀਆਂ ਚਾਹੇ ਵਧੀਆ, ਜਦੋਂ ਮਰੀ ਗਏ।
ਹੋਰ ਹੁਣ ਮੈਂ ਆਏ ਦੱਸਣ ਆਈ ਆਂ ਤੈਨੂੰ।
ਹਾਂ।
ਤੇਰੀ ਮਾਂ ਤੇ ਤੇਰੀ ਮਾਸੀ ਤਾਂ ਉੱਡ ਗਈਆਂ ਕਦਾੜਾਂ ਮਾਰ ਕੇ। ਹੁਣ ਆਪਾਂ ਮਸਤੂਆਣੇ ਨਹਾ ਕੇ ਆਵਾਂਗੇ।
ਚੱਲ ਵੜਾਂਗੇ।
ਤੂੰ ਹੀ ਲੈ ਕੇ ਚੱਲੇਗਾ ਮੈਨੂੰ ਤਾਂ।
ਲੈ ਜਾਊਂਗਾ, ਲੈ ਜਾਊਂਗਾ ਤਾਈ, ਪਹਿਲਾਂ ਵੀ ਲੈ ਕੇ ਗਿਆ ਸੀ ਕਿਰਾ।
ਅੱਗੇ ਨਾ ਰਹੀ, ਅੱਗੇ ਤਾਂ ਉਦੋਂ ਤਾਂ ਫਿਰ ਉਹ ਤੀ ਨਾ, ਪਤਾ ਨਹੀਂ ਤੀ ਲੱਗਦਾ।
ਆਪਾਂ ਦਰਸ਼ਕਾਂ ਨੂੰ ਕਿਤੇ ਸੁਣਾਵਾਂਗੇ ਬਾਤ। ਆਊਂਗਾ ਮੈਂ ਤੇਰੇ ਕੋਲ ਵਿਹਲੇ ਟਾਈਮ।
ਅੱਛਾ, ਸੁਣਾ ਦੇ।
ਲੰਮੀ ਕਹਾਣੀ ਪਾਈਂ ਚੰਗਾ ਤਾਈ ਕੋਈ।
ਵੇ ਹੁਣ ਤਾਂ ਦਮ ਨਹੀਂ ਹੈਗਾ। ਅੱਗੇ ਤਾਂ ਉਹ ਕਹਿੰਦਾ, ਬਿੰਦੂ ਕਹਿੰਦਾ ਮੈਂ ਤੈਨੂੰ ਗੱਡੀ 'ਚ ਸਿੱਟ ਕੇ ਲੈ ਕੇ ਜਾਊਂਗਾ। ਮੈਂ ਕਿਹਾ ਗੱਡੀ 'ਚ ਮੈਨੂੰ ਸਿੱਟ ਕੇ ਕੀ ਕਰੇਗਾ? ਦਮ ਨਹੀਂ, ਵਾਸਤਾ ਨਹੀਂ ਹੁਣ। ਮੈਂ ਕਹਿੰਦਾ ਵਿਆਹ 'ਚ ਲੈ ਕੇ ਜਾਣਾ ਤੈਨੂੰ ਜ਼ਰੂਰੀ।
ਨਾ ਤੈਨੂੰ ਚਾਹ ਚੂ ਜਦੋਂ ਕਾਡੀ ਜੀ ਪਿਆ ਕੇ ਫੇਰ ਕਿਹਾ ਵੀ ਤਾਈ ਹੁਣ ਸੁਣਾ ਕੋਈ ਕਹਾਣੀ ਬਾਤ, ਫੇਰ ਤਾਂ ਸੁਣਾ ਦੇਂਗੀ।
ਨਹੀਂ ਮੈਨੂੰ। ਦੋ ਮੁਸਾਫਰ ਆ ਜਾਣਗੇ, ਤੱਤੀ ਤੱਤੀ ਚਾਹ ਪੀ ਜਾਣਗੇ, ਹਰਪਾਲ ਦੀ ਤੇ ਰਾਜਵਿੰਦਰ ਦੀ ਲੜਾਈ ਪਾ ਜਾਣਗੇ।
ਚੱਕ।
ਲੈ ਭਰੀ ਚੱਲ ਹੁਣ।
ਊਂ ਨਹੀਂ ਪੈਂਦੀ, ਊਂ ਨਹੀਂ ਪੈਂਦੀ, ਊਂ ਤਾਂ ਖਾਮਖਾਹ ਵਾਲਾ। ਉਹ ਬੋਲੀ ਹੈ ਕਿ ਦੋ ਮੁਸਾਫਰ ਆ ਜਾਣਗੇ, ਪੱਕੀਆਂ ਪਕਾਈਆਂ ਖਾ ਜਾਣਗੇ, ਸੱਸ ਨੂੰਹ ਦੀ ਲੜਾਈ ਪਾ ਜਾਣਗੇ।
ਓ ਤੇਰੀ।
ਨੂੰਹ ਕਹਿੰਦੀ ਵੀ ਤੂੰ ਕਿਉਂ, ਉਹ ਸੱਸ ਕਹਿੰਦੀ ਤੂੰ ਕਿਉਂ ਖਵਾਈਆਂ? ਉਹ ਨੂੰਹ ਨੇ ਖਵਾਤੀਆਂ, ਹੈਂ?
ਹਾਂ ਯਾਰ।
ਮੁਸਾਫਰ ਤੁਰੇ ਜਾਂਦੇ ਖਾ ਗਏ ਭਾਈ।
ਚੱਕ ਬਾਈ।
ਅੱਗੇ ਰਾਹੀ ਰਾਹ ਜਾਂਦੇ ਹੁੰਦੇ।
ਹਾਂ।
ਅੱਗੇ ਰਾਹੀ ਰਾਹ ਪੁੱਛਦੇ, ਹੁਣ ਪੁੱਛਦੇ ਲੜਾਈ ਕਿੱਥੇ ਲੱਗੀ। ਹੁਣ ਪੁੱਛਦਾ ਕੋਈ ਰਾਹ ਵੀ ਕਿੱਧਰ ਨੂੰ ਜਾਂਦਾ ਹੈ?
ਸਹੀ ਗੱਲ।
ਤਾਂ ਐਂ ਪੁੱਛਦੇ ਨੇ ਕਿੱਥੇ ਜਹਾਜ਼ਾਂ ਦੀ ਲੜਾਈ ਚੱਲਦੀ। ਹੁਣ ਤਾਂ ਰਾਜਵਿੰਦਰ ਹੱਸਣ ਨੂੰ ਕੀ ਕਹਿਣਾ ਹੈ? ਭੁੱਲ ਗਈ ਕਹਿੰਦੀ ਵੇ ਰੰਗ ਰਾਗ ਭੁੱਲ ਗਈ ਜੱਕੜੀਆਂ, ਤਿੰਨੇ ਕੰਮ ਯਾਦ ਰਹਿ ਗਏ, ਨੂਣ ਤੇ ਲੱਕੜੀਆਂ।
ਚੱਕ ਓਏ।
ਨਹੀਂ ਤਾਂ ਲੱਕੜਾਂ ਚੁੱਲ੍ਹੇ ਮੂਹਰੇ ਸਿੱਟਣੀਆਂ ਯਾਦ ਰਹਿੰਦੀਆਂ ਨੇ ਵੀ ਭਾਈ ਅੱਗ ਮਚਾਉਣੀ ਹੈ, ਨਾ ਨੂਣ ਤੇ ਤੇਲ ਯਾਦ ਰਹਿੰਦਾ ਵੀ ਭਾਈ ਤੜਕਾ ਲਾਵਾਂਗੇ, ਹੈ ਨਾ?
ਸਹੀ ਗੱਲ ਆ ਓਏ।
ਢਿੱਡ ਭਰਨਾ ਪੈਂਦਾ ਹੈ।
ਚੱਲ ਤਾਈ, ਐਂ ਟਾਈਮ ਲੰਘੀ ਜਾਂਦਾ।
ਲੰਘੀ ਜਾਂਦਾ ਹੈ।
ਵਧੀਆ।
ਹੁਣ ਤਾਂ ਵਧੀਆ ਲੰਘਦਾ ਹੈ।
ਵਧੀਆ।
ਰਹਿਣ ਦੇ।
ਮੈਂ ਵੀ ਕਹਿੰਦੀ ਸੰਤੀ ਬੁੜੀ ਦੇ ਪੈਰ ਧੋ ਕੇ ਪੀਊਂਗੀ।
ਹਾਂ।
ਕੋਈ ਨਹੀਂ ਪੀਂਦਾ ਹੋਗਾ, ਹਨਾ?
ਠੀਕ ਆ ਗੱਲ, ਫਿਰ ਕਹੇ ਤਾਂ ਅਗਲਾ ਊਈਂ ਦਿੰਦਾ।
ਊਈਂ ਦਿੰਦਾ।
ਤੂੰ ਵੀ ਕਹਿੰਦੀ ਤਾਂ ਹੈਗੀ ਸੀ ਵੀ ਮੈਂ ਧੋ ਕੇ ਪੀਊਂਗੀ ਪੈਰ ਸੱਸ ਦੇ। ਤੂੰ ਤਾਂ ਤਾਈ ਕਹਿੰਦੀ ਕੌਣ ਆ?
ਹਾਂ, ਇਹ ਤਾਂ ਕੀ ਹੈ, ਸੱਸ ਦਾ ਤਾਂ ਹੈ ਕਿ ਰਾਣੀ ਦੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ। ਹੁਣ ਜੇ ਸੱਸ ਦੇ ਪੈਰ ਧੋ, ਗੋਲੀ ਨਹੀਂ ਕਹਾਉਂਦੀ।
ਹਾਲਾ ਕੋਈ ਸਿਆਣੀ ਆ ਮਾਂ।
ਸਿਆਣੀ ਐ ਨੂੰਹ ਭਾਈ, ਦੇਖੋ ਜਾਇਦਾਦ ਇਹਨੂੰ ਦੇ ਕੇ ਜਾਊ, ਘਰ ਇਹਨੂੰ ਦੇ ਕੇ ਜਾਊ, ਮੁੰਡਾ ਇਹਨੂੰ ਸਮਾ ਕੇ ਜਾਊਗੀ, ਹੈਨਾ?
ਹੂੰ।
ਤਾਂ ਸੱਚ ਮਿਰਚਾਂ, ਝੂਠ ਗੁੜ, ਰੰਨ ਗੁਰ, ਜਿੱਧਰ ਕਹਿੰਦਾ ਉੱਧਰ ਪੈਂਦਾ ਤੁਰ।
ਤੁਰ।
ਹੂੰ, ਤੁਰ ਪੈ।
ਹਾਂ, ਇਹ ਤੇਰੀ ਗੱਲ ਠੀਕ ਆ।
ਠੀਕ ਹੈ ਨਾ? ਜੇ ਕੋਈ ਗੱਲ 'ਚ ਨੁਕਸ ਹੈ ਤਾਂ ਦੱਸ ਦਿਓ।
ਪਹਿਲੇ ਦਿਨੋਂ ਚੱਲੀ ਆਈ ਹੈ ਜੀ।
ਪਹਿਲੇ ਦਿਨ ਦੀ ਚੱਲੀ ਆਈ ਹੈ, ਇਹ ਹੁਣ ਨਹੀਂ ਚੱਲੀਆਂ। ਇਹ ਤਾਂ ਪਹਿਲਾਂ ਤੋਂ ਚੱਲੀ।
ਮੁੱਢ ਤੋਂ ਚੱਲੀ ਆ।
ਨਾਨੇ ਦਾਦਿਆਂ ਤੋਂ, ਪੜਦਾਦਿਆਂ ਤੋਂ, ਸਭ ਤੋਂ ਚੱਲੀ। ਬੇਬੇ।
ਬਹੁਤ ਗੱਲਾਂ ਪਾਤੀਆਂ ਤੇਰੀਆਂ, ਮੈਂ ਰਿਕਾਰਡ ਕਰ ਲਈਆਂ।
ਆਹ।
ਇਹ ਤੂੰ ਕੋਈ ਪੁਰਾਣੀ ਚੀਜ਼ ਦਿਖਾਈਂ ਚੰਗਾ, ਕਿਤੇ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ। ਤੇਰੇ ਕੋਲੇ ਹੋਊਗੀ ਕੋਈ ਐ ਪੁਰਾਣਾ ਇਹੋ ਜਿਹੀ ਕੋਈ ਚੀਜ਼ ਕਢਾਈਆਂ ਕਢੂਈਆਂ ਵਾਲੀ, ਚੰਗਾ ਹੋਊਗੀ ਤੇਰੇ ਕੋਲੇ?
ਚੀਜ਼ਾਂ। ਆਈਆਂ ਤਾਂ ਮੇਰੇ ਕੋਲੇ, ਇੱਕ ਤਾਂ ਮੇਰੇ ਮੇਜ਼ ਪੋਸ਼ ਪਿਆ ਹੈ।
ਹਾਂ।
ਕੱਢਿਆ ਘੋੜੀਆਂ ਦਾ।
ਮੇਜ਼ ਤੇ ਧਰਨ ਵਾਲਾ?
ਹਾਂ, ਮੇਜ਼ ਤੇ ਵਿਛਾਉਂਦੇ ਹੁੰਦੇ।
ਹਾਂ।
ਵੱਡਾ ਹੈਗਾ।
ਅੱਛਾ ਤਾਈ।
ਮੈਨੂੰ ਬਾਂਹ ਫੜੋ, ਮੇਰੇ ਤਾਂ ਲੱਤਾਂ ਬਾਹਾਂ ਦੁਖਦੀਆਂ, ਲੱਤਾਂ ਤੇ ਭਾਰ ਆਊਗਾ।
ਮੋਟਰਸਾਈਕਲ ਤੇ ਛੱਡ ਆਉਣਾ ਜੇ ਉੱਧਰ ਜਾਣਾ।
ਕਿਹਦੇ?
ਮੋਟਰਸਾਈਕਲ ਤੇ ਛੱਡ ਕੇ ਆਵਾਂ?
ਲੋ।
ਬਹਿ ਜਾਏਗੀ?
ਚੱਲ ਤੂੰ ਮੈਨੂੰ ਇੱਥੋਂ ਦੀ ਲੰਘਾ, ਆਹ ਨੀਰੇ ਵਾਲੇ ਵਿੱਚ ਦੀ ਨਹੀਂ ਲੰਘਾ?
ਹਾਂ ਹਾਂ, ਹੈਗਾ।
ਇੱਥੋਂ ਲੰਘਾ।
ਆ ਮੂਹਰੇ ਇੱਟਾਂ ਜਿਹੀਆਂ ਨੇ ਤਾਈ।
ਮੈਨੂੰ ਪਤਾ ਹੈ।
ਪਤਾ
ਚੱਲ ਹੋ ਗਿਆ। ਟੀ ਨਹੀਂ, ਉਹ ਨਹੀਂ ਲਈ ਮੈਂ ਸੋਟੀ।
ਹਾਂ।
ਸੋਟੀ ਨਾਲ ਸੁਕਾ ਲਿਆ ਤੂੰ ਨਾ।
ਪਤਾ ਲੱਗ ਜਾਂਦਾ।
ਹਾਂ।
ਹੂੰ।
ਹਾਂ, ਹੁਣ ਕਿੱਥੋਂ ਜਾਂਦੀ ਲੰਘਾਵੇਂਗਾ?
ਆ ਜਾ।
ਲੈ ਜੇ ਤਾਂ ਜਾਣਾ ਤਾਂ ਹੌਲੀ ਹੌਲੀ ਵਗ ਜੂ।
ਪਾ ਹੁਣ ਤਾਂ ਅੰਦਰ ਹੀ ਪੈਂਗੀ ਤਾਈ?
ਹਾਂ, ਤਾਂ ਅੰਦਰ ਹੀ।
ਇੱਥੋਂ ਤਾਂ ਤੈਨੂੰ ਪੂਰੀ ਆਹੋ ਆ ਨਾ ਪਛਾਣ ਆ ਰਾਗ ਰੋਜ਼ ਦੀ।
ਹੋਰ।
ਹਨਾ, ਘਰ ਦੀ ਤਾਂ ਤਾਈ। ਘਰ ਦਾ ਤੈਨੂੰ ਐਂ ਵੀ ਪਤਾ ਹੋਊ ਵੀ ਇੱਥੋਂ ਮਾੜਾ ਜਿਹਾ ਉੱਚਾ ਥਾਂ, ਇੱਥੋਂ ਨੀਵਾਂ ਹੈ। ਹੈਂ?
ਹਾਂ।
ਆ ਹੁਣ ਪੈ ਜਾ ਤਾਈ, ਠੀਕ ਹੈ। ਫਿਰ ਚੱਕਿਆ ਮਿੱਤਰੋ ਖੁਰਪਾ, ਗੁੱਡਾਂਗੇ ਬਾੜੀ। ਨੇ ਤਾਂ ਕੱਢਤੇ ਮਿੱਤਰੋ ਕੱਖ, ਹੁਣ ਨਹਾਉਣੇ ਆ, ਕੱਲ੍ਹ ਨੂੰ ਕੱਢਾਂਗੇ ਲਸਣ ਚ। ਹੁਣ ਤਾਂ ਯਾਰ ਠੰਡ ਤਾਂ ਲੋਟ ਆ ਹਨਾ, 5:45 ਹੋ ਗਏ।
ਉਹ ਰਾਜਗੜ੍ਹੀ ਆ, ਕੀ ਨਾਮ ਆ? ਨਾ ਉਹ ਨਹੀਂ, ਇਹ ਤਾਂ ਇੱਕ ਗੋਬਿੰਦਪੁਰੇ ਕੋਠੇ ਦਾ ਅੱਡ ਮੁੰਡਾ ਰੱਖਿਆ ਹੋਇਆ। ਅੱਛਾ।
ਆ ਤਾਂ ਤੂੰ ਹੀ ਆਪਣੇ ਲੱਗੇ ਨੇ। ਆ ਵੀ ਚਾਚਾ ਆਪਣੇ ਹੋ ਗਏ, 100 ਕੁ ਬੰਦਾ ਤਾਂ ਹੋ ਗਿਆ ਆਪਣਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ।
ਇਹ ਕੱਢਣਾ ਫਿਰ ਉਦੀ ਆਪਾਂ ਨਾਮ।
ਹਾਂ, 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 ਉਦੀ ਕੱਢ ਦਿਆਂਗੇ, ਉਦੀ।
400 ਜਾਣਾ ਘਟ ਗਿਆ ਬਸ, ਜਦੇ ਉਹ ਪੂਰਾ ਹੋ ਗਿਆ।
ਗੱਲ ਹੀ ਕੁਛ ਨਹੀਂ, ਇਹ ਤਾਂ ਹੋ ਗਿਆ।
ਹੈਂ?
ਇਹ ਤਾਂ ਆਪਣਾ ਹੋ ਗਿਆ ਹੁਣ, ਇਹ ਆਪਾਂ ਨੇ ਕਿਹੜਾ ਕੋਈ ਮੂੰਹ ਕਰਨੀ ਆ ਕਿ।
ਹੋਰ।
ਦੇਖ ਤਾਂ ਸਹੀ ਆਪਣਾ।
ਸਹੀ ਗੱਲ ਆ।
ਹਾਂ, ਇਹ ਤਾਂ ਹੋ ਗਿਆ।
ਇੱਥੇ ਲੱਗਣ ਦੇ ਸਪੈਸ਼ਲ ਜੀ, ਮੈਂ ਉਡੀਕੀ ਜਾਣਾ ਜਦੇ, ਮੈਂ ਕਿਹਾ ਗ੍ਰਾਮ ਜੇ ਚ ਲੱਗੂ ਸਪੈਸ਼ਲ ਨਾ।
ਬਸ, ਬਸ।
ਉੱਤੇ ਫਿਰ ਆਪਾਂ ਆਵਾਂਗੇ ਇੱਥੇ।
ਠੀਕ, ਕਿਆ ਬਾਤ ਹੈ, ਆਪਾਂ ਉਦੀ ਕੱਢ ਦਈਏ, ਹਾਂ।
ਜੇ ਮੂਡ ਬਣ ਗਿਆ, ਨਹੀਂ ਪਤਾ ਉਦੀ ਕੱਢ ਜੀਏ। ਨਹੀਂ ਫਿਰ ਆਪਾਂ ਜਿੰਨੀ ਜ਼ਬਾਨ ਕਰੀ ਆ ਵੀ 500 ਬੰਦਾ ਜਦੇ ਹੋ ਗਿਆ ਬਸ, 499।
ਬਸ, ਬਸ। ਬਸ, ਬਸ, ਬਸ।
ਉਹਦੇ
ਆਪਾਂ ਨੂੰ ਕੋਈ ਲਾਲਚ ਦੀ ਗੱਲ ਹੈ ਯਾਰ ਕੀ?
ਹਾਂ, ਹਾਂ।
ਆਪਾਂ ਤਾਂ ਇੱਕ ਸਮਾਜ ਦੇ ਵਿੱਚ ਦਿਖਾਉਣਾ ਹੈ ਸਾਰੀਆਂ ਚੀਜ਼ਾਂ ਵੀ ਲੋਕ ਐਂ ਚੱਲ ਰਹੇ, ਐਂ ਪੰਛੀ ਰਹਿੰਦੇ ਨੇ, ਹਾਂ। ਐਂ ਦੁਨੀਆ ਰਹਿ ਰਹੀ ਹੈ। ਆਪਾਂ ਤਾਂ ਇੱਕ ਹੀ ਯਾਦਗਾਰ ਸੋ ਬਣਾਉਣੀ ਹੈ।
ਆਪਾਂ ਦੇਖਿਆ ਕਰਾਂਗੇ ਬਾਅਦ ਚ ਵੀ ਐਂ ਬਣਾਉਂਦੇ ਸੀ।
ਹਾਂ, ਬਸ।
ਵੀ ਐਂ ਹੁਣ ਸਾਂਭੇ ਪਏ ਨੇ ਆਪਣੇ ਸਾਰੇ ਵਲੌਗ।
ਹਾਂ, ਹਾਂ, ਹਾਂ।
ਕਿਵੇਂ ਜੀਰੀ ਵੱਢੀ, ਕਿਵੇਂ ਕੀ ਕਰਿਆ, ਕਿਵੇਂ ਕੀ ਕਰਿਆ।
ਬਹੁਤ ਵਧੀਆ ਚੀਜ਼ ਹੈ।
ਹਨਾ?
ਹਾਂ, ਹਾਂ, ਇਹ ਤਾਂ ਗੱਲ ਹੀ ਕੁਛ ਨਹੀਂ।
ਹਾਂ।
ਆਪ ਤਾਂ ਉਹ ਕਰਕੇ ਕਿ ਆਪਾਂ ਨੇ ਕਿਹੜਾ ਕੋਈ ਸਰਕਾਰ ਤੋਂ ਲੋਨ ਲੈਣਾ ਵੀ ਆਪਾਂ ਨੇ ਦਿਖਾਉਣਾ, ਇਹ ਤਾਂ ਆਪਦੀ ਆਪਣੀ ਉਹ ਹੈਗੀ।
ਇਹ ਤਾਂ ਆਪ ਨਜ਼ਾਰੇ ਨੂੰ।
ਨਜ਼ਾਰੇ ਨੂੰ, ਇਹ ਤਾਂ ਆਪਣੀ ਚੀਜ਼ ਹੈ ਨਾ।
ਸਵਾਦ, ਹਾਂ, ਨਜ਼ਾਰੇ। ਠੀਕ ਆ ਗੱਲ। ਵੀ ਨਸ਼ੇ ਛੱਡ ਕੇ ਯਾਰ ਤੁਸੀਂ ਆਹ ਵੀ ਕਰ ਸਕਦੇ ਹੋ।
ਵੀ ਕਰੋ।
ਆਹ ਦੇਖੋ, ਬੰਦਾ ਸੋਚਦਾ ਹੁੰਦਾ ਵੀ ਆਪਾਂ ਆਹ ਚੀਜ਼ਾਂ ਕਰਾਂਗੇ।
ਇਹ ਤਾਂ ਲੋਕ ਭਲਾਈ ਦੀਆਂ ਚੀਜ਼ਾਂ ਨੇ।
ਹੋਰ।
ਅਕਲਦਾਰ ਦੁਨੀਆ ਨੂੰ ਅਕਲ ਦਿੰਦੇ ਆ।
ਹਾਂ।
ਕੀ?
ਹਾਂ।
ਇਹ ਚੀਜ਼ ਹੈਗੀ, ਇੱਕ ਤਾਂ ਆਪਾਂ ਵਧੀਆ ਵਧੀਆ ਉਹ ਕਰ ਦਿਆਂਗੇ।
ਸਹੀ ਗੱਲ ਆ, ਵੀਡੀਓ ਦਰਸ਼ਕਾਂ ਨੂੰ ਵਧੀਆ ਵੀਡੀਓ ਬਣਾਉਂਦੇ ਆ ਦਰਸ਼ਕਾਂ ਲਈ।
ਹਾਂ, ਹਾਂ, ਪੂਰੀ ਵਧੀਆ, ਵਧੀਆ।
ਵੀ ਐਂ ਦਰਸ਼ਕ ਆਪਣੇ।
ਹਾਂ, ਹਾਂ, ਪੂਰੇ ਆਪਣੇ ਦਰਸ਼ਕ।
ਦਰਸ਼ਕ ਰਿਸਪੌਂਸ ਵੀ ਬੜਾ ਦਿੰਦੇ ਨੇ, ਬਹੁਤ ਪਸੰਦ ਕਰਦੇ ਨੇ ਆਪਣੀ ਵੀਡੀਓ।
ਹਾਂ, ਹਾਂ।
ਚੰਗਾ ਜੀ ਚਾਚਾ ਜੀ।
ਚੰਗਾ ਜੀ।
ਓਕੇ ਜੀ, ਓਕੇ।
Okay, okay.
Good night ਚਾਚਾ।
ਗੁੱਡ ਨਾਈਟ। ਠੀਕ ਹੈ, ਠੀਕ ਹੈ।
ਹੋਰ ਫਿਰ ਸੀਪੂ?
ਠੀਕ ਆ ਬਾਈ, ਵਧੀਆ, ਤੂੰ ਦੱਸ।
ਹਨੇਰਾ ਹੋ ਗਿਆ ਮਿੱਤਰੋ, ਚਾਚੇ ਹੋਰਾਂ ਨਾਲ ਗੱਲੀਂ ਬਾਤੀਂ ਪੈ ਗਏ ਸੀ, ਟਾਈਮ ਹੋ ਗਿਆ 6:30 ਵੱਜ ਗਏ, ਦੇਖ ਸਕਦੇ ਹੋ ਤੁਸੀਂ। ਹੁਣ ਜਾ ਕੇ ਰੋਟੀ ਰੂਟੀ ਖਾਂਦੇ ਆ। ਗਿਫਟੀ ਬਾਈ ਸਾਡੇ ਨਾਲ ਆ।